ਨਾਮ ਜੈਦੇਵ ਸ਼ਰਮਾ ਜੀ।
ਹਾਂਜੀ।
ਗੁਰਬਖਸ਼ ਕਲੋਨੀ ਪਟਿਆਲਾ ਮੇਰਾ ਕੰਮ ਹੈ ਜੀ, ਪਤੰਜਲੀ ਦੇ ਸਟੋਰ ਹੈ।
ਠੀਕ ਹੈ ਜੀ। ਬੋਡੀ ਸਰਵਿਸ ਜੂਸ ਵਰਤਣ ਤੋਂ ਪਹਿਲਾਂ ਕੀ ਕੀ ਦਿੱਕਤਾਂ ਸੀ ਤੁਹਾਨੂੰ?
ਇਹ ਤਾਂ ਘਬਰਾਹਟ ਜਿਹੀ ਹੁੰਦੀ ਸੀ ਜੀ।
ਅੱਛਾ ਜੀ।
ਇੱਕ ਪੇਟ ਮੇਰਾ ਠੀਕ ਨਹੀਂ ਸੀ, ਇੱਕ ਸਾਹ ਚੜ੍ਹਦਾ ਸੀ ਥੋੜ੍ਹਾ ਚੱਲ ਕੇ ਜੀ।
ਪੇਟ ਸਖਤ ਰਹਿੰਦਾ ਸੀ?
ਹਾਂ, ਹਾਂ।
ਸਾਹ ਚੜ੍ਹਦਾ ਸੀ ਚੱਲ ਕੇ।
ਤਿੰਨੇ ਚੀਜ਼ਾਂ ਤਕਰੀਬਨ ਠੀਕ ਨੇ ਜੀ।
ਅੱਛਾ ਜੀ।
ਮੈਨੂੰ ਤਕਰੀਬਨ ਹਾਂ ਜੀ, ਹਾਂ।
ਘਬਰਾਹਟ ਹੋ ਗਈ ਜੀ? ਪੇਟ ਸਖਤ ਰਹਿਣਾ?
ਹਾਂ ਜੀ, ਹਾਂ।
ਸਾਹ ਚੜ੍ਹਨਾ ਜੀ। ਇੱਕ ਬਾਥਰੂਮ ਕਹਿੰਦੇ ਸੀ ਤੁਹਾਨੂੰ ਵਾਰ-ਵਾਰ, ਚਾਰ ਵਾਰ ਆਉਂਦਾ ਸੀ ਰਾਤ ਨੂੰ।
ਤਿੰਨ ਚਾਰ ਵਾਰ ਆਉਂਦਾ ਸੀ, ਹੁਣ ਇੱਕ ਵਾਰ ਆਉਣ ਲੱਗ ਗਿਆ।
ਓਕੇ ਜੀ। ਜਿਵੇਂ ਤੁਸੀਂ ਇਹ ਜੂਸ ਯੂਜ਼ ਕੀਤੇ, ਮੰਨ ਲਓ 40 ਕੁ ਦਿਨ ਹੋ ਗਏ।
ਹਾਂ ਜੀ, ਹਾਂ, 40 ਕੁ ਦਿਨ ਹੋ ਗਏ ਤਕਰੀਬਨ।
ਮਤਲਬ 40 ਦਿਨਾਂ 'ਚ ਕੀ ਕੀ ਫਰਕ ਪੈ ਗਿਆ? ਜਿਵੇਂ ਤੁਹਾਡਾ ਬਾਥਰੂਮ ਆ, ਹੁਣ ਕਿੰਨੀ ਵਾਰੀ ਠੀਕ ਹੈ ਜੀ।
ਇੱਕ ਵਾਰੀ ਆਉਂਦਾ ਜੀ ਹੁਣ।
ਜਿਵੇਂ ਸਾਹ ਚੜ੍ਹਦਾ ਸੀ ਜੀ?
ਉਹ ਵੀ ਤਕਰੀਬਨ ਠੀਕ ਹੈ ਜੀ। ਓਕੇ। ਸਾਹ ਹੁਣ ਤੁਰ ਸਕਦਾ ਮੈਂ।
ਵਧੀਆ ਤੁਰ ਸਕਦੇ ਹੋ।
ਹਾਂ ਜੀ, ਹਾਂ।
ਪੇਟ ਜਿਵੇਂ ਸਖਤ ਰਹਿੰਦਾ ਸੀ ਸਰ?
ਠੀਕ ਹੋ ਗਿਆ, ਹਾਂ ਜੀ, ਹਾਂ।
ਉਹ ਵੀ ਓਕੇ ਹੋ ਗਿਆ।
ਹਾਂ ਜੀ, ਹਾਂ।
ਠੀਕ ਹੈ ਜੀ। ਤੇ ਘਬਰਾਹਟ ਸੀ, ਉਹ ਵੀ ਓਕੇ?
ਘਬਰਾਹਟ, ਹਾਂ, ਠੀਕ ਹੋ ਗਿਆ।
ਜਿਵੇਂ ਸਰ ਲੱਖਾਂ ਲੋਕ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਬੋਡੀ ਸਰਵਿਸ ਬਾਰੇ?
ਚਾਹੁੰਦਾ ਵੀ ਜੇ ਤੁਸੀਂ ਤੰਦਰੁਸਤ ਹੋ ਤਾਂ ਵੀ
ਵਧੀਆ ਚੀਜ਼ ਹੈ, ਪੀਣੀ ਚਾਹੀਦੀ ਹੈ।
ਪੀਣੀ ਚਾਹੀਦੀ ਹੈ, ਕਿਉਂਕਿ ਦੇਸੀ, ਪਿਓਰ ਦੇਸੀ ਤਾਂ ਹੈਗਾ ਹੀ ਇਹ।
ਆਯੁਰਵੈਦਿਕ
ਕੋਈ ਕਿਹੜਾ ਕੋਈ ਆਯੁਰਵੈਦਿਕ ਹੈਗਾ।
ਹਾਂਜੀ, ਹਾਂਜੀ। ਹਰੇਕ ਬੰਦੇ ਮਤਲਬ ਤੁਹਾਡੇ ਹਿਸਾਬ ਨਾਲ ਹਰੇਕ ਨੂੰ ਪੀਣੀ
ਨੁਕਸਾਨ ਵਾਲੀ ਤਾਂ ਚੀਜ਼ ਨਹੀਂ। ਹਾਂ ਜੀ, ਹਰ ਇੱਕ ਨੂੰ ਪੀਣੀ ਚਾਹੀਦੀ, ਤੰਦਰੁਸਤ ਨੂੰ ਵੀ ਪੀਣੀ ਚਾਹੀਦੀ ਮੇਰੇ ਹਿਸਾਬ ਨਾਲ ਤਾਂ ਚਲੋ।
ਬਿਲਕੁਲ, ਤੁਸੀਂ ਹੁਣ ਪਤੰਜਲੀ ਸਟੋਰ ਚਲਾ ਹੀ ਰਹੇ ਹੋ।
ਹਾਂ ਜੀ, ਹਾਂ ਜੀ।
ਤੇ ਵਧੀਆ ਰਿਹਾ ਹੈ ਜੀ, ਸਭ ਨੂੰ ਪੀਣਾ ਚਾਹੀਦਾ।
ਠੀਕ ਰਿਹਾ ਤਕਰੀਬਨ।
ਧੰਨਵਾਦ ਸਰ ਤੁਹਾਡਾ ਬਹੁਤ ਬਹੁਤ ਜੀ।